ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ ਹੈ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਖਾਸ ਕਰਕੇ ਸਪੈਸ਼ਲ ਬਾਈ ਕੋਲ ਹਮੇਸ਼ਾ ਤੋਕੜ ਗੱਭਣੇ ਨਗ ਹੁੰਦੇ ਆ। ਅੱਜ ਵੀ ਦੋ ਤੋਕੜ ਗੱਭਣ ਨਗ ਸੇਲ ਨੇ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜੀ ਜੱਗਾ ਢਿੱਲੋਂ, ਪਿੰਡ ਸੁਖਾਨੰਦ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
9592358746, 9592358746।
ਠੀਕ ਆ, ਜਿਹੜੀ ਪਹਿਲਾਂ ਵੀਡੀਓ ਪਾਈ ਵਗ ਗਿਆ ਮਾਲ ਜੀ?
ਹਾਂ ਹਾਂ ਵਗ ਗਿਆ।
ਠੀਕ ਆ ਜੀ, ਇੱਕ ਨੰਬਰ ਬਾਈ ਇਹ ਤੋਂ ਸ਼ੁਰੂ ਕਰ ਲੈਂਦੇ ਹਾਂ। ਸੂਆ ਕਿੰਨਵਾਂ ਬਾਈ ਇਹ?
ਸੂਆ ਬਾਈ ਤੀਜੇ ਹਫ਼ਤੇ ਗੱਭਣ ਆ।
ਠੀਕ ਆ ਜੀ, ਕਿੰਨੇ ਟਾਈਮ ਦੀ ਗੱਭਣ ਹੈ ਜੀ?
ਇਹ 5.5 ਮਹੀਨਿਆਂ ਦੀ ਆ ਗੱਭਣ, ਡਾਕਟਰ ਦੇ ਦੱਸਣ ਮੁਤਾਬਕ।
ਠੀਕ ਆ ਜੀ, ਦੁੱਧ ਕਿੰਨਾ ਜੀ?
ਦੁੱਧ ਹੈਗਾ 8 ਕਿਲੋ।
ਨੈਟ ਤਿਆਰ ਆ ਜੀ?
ਹਾਂ ਬਾਈ, ਕੱਲ ਹੱਥ ਨਹੀਂ ਆਈਆਂ, ਯਾਨੀ ਕਿ ਰਾਤ ਆਈਆਂ ਮੇਰੇ ਕੋਲ ਨੇਰੇ।
ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਜਾਂ ਡਾਕਟਰ ਲਿਆਉਣਾ ਚਾਹੁੰਦਾ ਹੋਵੇ?
ਹਾਂ ਹਾਂ ਬਾਈ ਕਰੇ ਕਰੋ। ਹਾਂ, ਆਪਦੀ ਬਾਈ ਚੈੱਕ ਕਰਾ ਕੇ ਦੇਵਾਂਗੇ ਆਪਾਂ।
ਘਰੋਂ ਚੈੱਕ ਕਰਾ ਕੇ ਦੇਣੀ ਆ।
ਹਾਂ ਹਾਂ,
ਸਹੀ ਗੱਲ ਬਾਈ। ਤੋਰ ਕੇ ਦਿਖਾ ਦੀ ਬਾਈ। ਦੂਜਾ ਸੂਆ ਸੂਈ ਹੋਈ ਆ, ਤੀਜੇ ਸੂਏ ਵਾਸਤੇ 5.5 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ। ਤਸੱਲੀ ਤੁਸੀਂ ਕਰਨੀ ਆ, ਬਾਈ ਕਹਿੰਦਾ ਆਪਾਂ ਆਪਦੇ ਘਰੋਂ ਚੈੱਕ ਕਰਵਾ ਕੇ ਹੀ ਦੇਣੀਆਂ ਨੇ। ਜਿਹੜਾ ਦੁੱਧ ਨੈਟ ਤਿਆਰ ਆ ਉਹ 8 ਕਿਲੋ ਆ। ਦੋ ਟਾਈਮ ਚੋ ਲਿਓ, ਚਾਰ ਚੋ ਲਿਓ, ਚਾਹੇ 6 ਚੋ ਲਿਓ। ਬਾਕੀ ਬਾਡੀ ਸਟਰਕਚਰ ਦੀ ਚੰਗੀ ਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਬਾਕੀ ਵਜਨ ਵਜੂਦ ਦੀ ਚੰਗੀ ਆ, ਕੋਈ ਲਿੱਸੀ ਫਿੱਕੀ ਨਹੀਂ। ਚਾਰੇ ਥਣ ਗੈਪ ਤੇ ਆ, ਨੇੜੇ ਤੋਂ ਤੁਹਾਨੂੰ ਦਿਖਾ ਦਿੰਨੇ ਆ, ਸੋਹਣੇ ਆ ਜੀ। ਥਣਾਂ ਦੀ ਬਾਈ ਕੋਈ ਭੂਰ ਛਿੱਟਾ?
ਓਕੇ ਆ ਬਾਈ, ਆਪਾਂ ਚਵਾਈ ਕਰਕੇ ਲਿਆਉਣੇ ਆ, ਊਂ ਤਾਂ ਆਪਾਂ ਲਿਆਉਂਦੇ, ਆਪਾਂ ਵੇਚਣਾ ਹੁੰਦਾ ਪਸ਼ੂ ਹਨਾ।
ਸਹੀ ਗੱਲ ਆ ਜੀ।
ਹਾਂ, ਥਣੋਂ ਥੋੜੇ ਜਿਹੇ ਐ ਨਾ ਪਤਲੇ ਜਿਹੇ ਲੱਗਦੇ ਆ, ਪਸਮਾ ਚ ਪੂਰੇ ਕਰ ਜਾਂਦੀ ਹੈਗੀ।
ਨਹੀਂ, ਥਣ ਚੰਗਾ ਜੀ, ਵੈਸੇ ਵੈਸੇ ਹੀ ਦੇਖਣ ਨੂੰ ਚੰਗਾ ਗਾ।
ਹਾਂ ਹਾਂ, ਨਿਖੜਵੇਂ ਥਣ ਆ, ਕੋਈ ਖੋਟ ਨਹੀਂ।
ਤੇ ਚਵਾਈ ਦੀ ਬਾਈ ਕਹਿੰਦਾ ਇੱਕ ਨੰਬਰ ਆ, ਕੋਈ ਭੂਰ ਛਿੱਟਾ ਨਹੀਂ। ਬਾਕੀ ਬਾਈ ਜਿਹਨੇ ਲੈਣੀ ਆ ਆਪਦੀ ਚਵਾਈ ਜ਼ਰੂਰ ਕਰ ਲਵੇ ਬੰਦਾ, ਹਨਾ।
ਜਦੋਂ ਆਪਾਂ ਚੋਣ ਲੱਗ ਜੀਏ ਕੋਈ ਪੈਰ ਨਹੀਂ ਪੱਟਦੀ, ਪੂਰਾ ਐਂ ਠੰਡੀ ਆ। ਹਾਂ, ਐ ਥੋੜਾ।
ਠੀਕ ਆ ਬਾਈ, ਮੁੱਲ ਬਾਈ ਇਹਦਾ?
ਮੁੱਲ ਇਹਦਾ 38,000 ਆ ਜੀ।
ਹੋ ਜੂ ਮਾਨਤਾਨ ਜੀ?
ਹਾਂ, ਕਰ ਦਿਆਂਗੇ।
ਠੀਕ ਹੈ ਜੀ, ਮੁੱਲ ਬਾਈ ਇਹਦਾ 38,000 ਰੁਪਿਆ ਕਰਦੇ ਆ। ਬਾਕੀ ਬਾਈ ਕਹਿੰਦਾ ਮਾਨਤਾਨ ਉਹਦੇ ਚੋਂ ਕਰ ਦਾਂਗੇ।
ਆਪਾਂ ਮੁੱਲ ਓਨਾ ਕੁ ਕਰਦੇ ਹੁੰਦੇ ਆ। ਹੁਣ ਆਪਾਂ 38 ਮੰਗ ਲਿਆ, ਅਗਲੇ ਕਹੀ ਜਾਂਦੇ ਬਾਈ 27 ਲੈ ਲਾ, 28 ਲੈ ਲਾ। ਆਪਣਾ ਥੋੜਾ ਬਹੁਤਾ ਹੀ ਫਰਕ ਹੁੰਦਾ, ਆਪਾਂ ਕੋ ਬਾਹਲਾ।
ਕੱਲੀ ਛੋੜ ਹੀ ਹੋਊਗੀ।
ਹਾਂ, ਆਪਾਂ ਐ ਨਹੀਂ ਵੀ ਉੱਤੇ 10,000 ਰੱਖ ਲਈਏ, 12 ਰੱਖ ਲਈਏ, ਫਿਰ ਥੱਲੇ ਤੁਰੇ ਫਿਰ ਗਏ।
ਸਹੀ ਗੱਲ ਹੈ ਜੀ।
ਹਾਂ, ਆਪਾਂ ਵੀ ਥੋੜਾ ਬਹੁਤਾ ਮਾਣ ਤਾਣ ਕਰ ਦਿਆਂਗੇ। ਕਈ ਬੰਦੇ ਹੁਣ ਮੈਂ 38 ਮੰਗ ਲਾ, ਅਗਲੇ ਨੇ ਆਖਣਾ 30 ਤੋਂ ਥੱਲੇ ਮਿਲ ਜੂਗੀ, ਪਰ ਨਹੀਂ।
ਠੀਕ ਹੈ, ਸਹੀ ਗੱਲ। ਨਹੀਂ, ਇਹ 35 ਤੀਕਰ ਵੀ ਨਹੀਂ ਜਾਣੀ।
ਹਾਂ, ਬਸ ਦੇ ਦਿਆਂਗੇ, 36 37 ਦੇ ਦਿਆਂਗੇ ਬਾਈ ਯਾਰ।
ਠੀਕ ਹੈ ਜੀ, ਜਮਾ ਫਿਕਸ ਮੁੱਲ ਆ 38,000 ਰੁਪਿਆ, ਕੱਲੀ ਛੋੜ ਹੀ ਹੋਊਗੀ ਉਹਦੇ 'ਚ।
ਹਾਂ, 36 ਦਾ ਹੀ ਦੇ ਦਿਆਂਗੇ ਬਸ।
ਠੀਕ ਆ।
ਹਾਂ, ਕਈ ਅਗਲਾ ਕਹਿੰਦਾ ਵੀ ਬਾਹਲਾ ਓਹਲਾ ਕਿਤੇ ਆਏ ਵੀ ਇਹਨੇ 38 ਮੰਗ ਲਿਆ, ਆਪਾਂ ਨੂੰ 30 ਤੋਂ ਥੱਲੇ ਮਿਲ ਜੂਗੀ, ਉਹ ਗੱਲਾਂ ਵਾਲੇ ਨਾ ਫੋਨ ਲਾਉਣ।
ਆਏ ਗਏ। ਸਹੀ ਗੱਲ, ਉਹ ਗੱਲ ਉਹ ਨਾ ਹੀ ਫੋਨ ਲਾਉਣਾ ਜੀ, ਸਹੀ ਗੱਲ ਹੈ, ਕਿਉਂਕਿ ਬਈ ਕਈ ਵਾਰ ਜਿਹਨੇ ਲੈਣੀ ਹੁੰਦਾ ਉਹਦਾ ਫੋਨ ਰਹਿ ਜਾਂਦਾ ਤੇ ਦੂਜੇ ਦਾ ਫੋਨ ਚੱਲੀ ਜਾਂਦਾ ਹੁੰਦਾ।
ਹਾਂ, ਨਾ ਲਾਉਣ ਬਾਈ। ਹਾਂ ਹਾਂ, ਦੂਜੇ ਦੇ ਚੱਲੀ ਜਾਂਦਾ।
ਸਹੀ ਗੱਲ ਹੈ ਜੀ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। 2 ਨੰਬਰ ਇਹ ਵੀ ਸੋਹਣੀ HF ਆ, ਇਹ ਕਿੰਨਵਾਂ ਸੂਆ ਬਾਈ?
ਇਹ ਬਾਈ ਦੂਜੇ ਵਾਸਤੇ ਗੱਭਣ ਹੈਗੀ।
ਠੀਕ ਆ ਜੀ, ਪਹਿਲਾ ਸੂਈ ਵੀ ਆ।
ਇਹ ਹਾਂ, ਪਹਿਲਾ ਸੂਈ ਵੀ ਆ।
ਠੀਕ ਆ ਜੀ।
ਇਹ ਹੈਗੀ ਆ 4.5 ਮਹੀਨਿਆਂ ਦੀ ਗੱਭਣ।
ਠੀਕ ਆ ਬਾਈ।
ਇਹਨੂੰ 21 ਤਰੀਕ ਨੂੰ ਪੂਰੇ ਹੋ ਜਾਣੇ, ਬਸ 4.5 ਹੀ ਰੱਖ, ਅੱਜ 9 ਤਰੀਕ ਹੋ ਗਈ।
ਉਹ 4.5 ਰੱਖ ਲਾ, 9 ਹੋ ਗਈ ਆ ਜੀ, ਸਹੀ ਗੱਲ ਹੈ।
ਹਾਂ, 4.5 ਹੋ ਗਈ, 21 ਤਰੀਕ ਨੂੰ ਪੂਰੇ ਹੋ ਜਾਣੇ ਆ, 5 ਪੂਰੇ ਹੋ ਜਾਣੇ 21 ਤਰੀਕ ਨੂੰ, ਛੇਵਾਂ ਲੱਗ ਜਾਣਾ।
5। ਠੀਕ ਆ ਬਾਈ। ਠੀਕ ਆ ਜੀ।
ਤੇ ਦੁੱਧ ਯਾਰ ਬਾਈ ਇੱਕ ਟਾਈਮ ਹੀ ਦਿੰਦੀ ਆ ਬਸ ਕਿਲੋ 1.5 ਕਿਲੋ। ਮੈਂ ਤਾਂ ਧਾਰਾਂ ਮਾਰ ਕੇ ਲਿਆਇਆ, ਐਵੇਂ ਕਹਿ ਦਿਆਂ, ਕਿਉਂ ਇੰਨੇ ਦੁੱਧ ਆਪਾਂ ਕਿਹੜਾ ਆਪਾਂ ਮਿਣਨਾ ਸੀਗਾ ਵੀ ਦੁੱਧ ਹਨਾ।
ਠੀਕ ਆ ਬਾਈ। ਸਹੀ ਗੱਲ ਹੈ ਜੀ।
ਤੇ ਵੈੜ ਉਹ ਚੰਗੀ ਆ, ਤੁਹਾਨੂੰ ਵੀ ਦਿਖੀ ਜਾਂਦੀ ਹੈਗੀ ਵੀ ਵੈੜ ਪੂਰੀ ਡਬਲ ਆ ਗਈ।
ਚੰਗੀ ਬਹੁਤ ਆ, ਸਹੀ ਗੱਲ ਆ, ਵੈੜ ਚੰਗੀ ਆ, ਕਿਸੇ ਘੱਟ ਸੇਵਾ ਵਾਲੇ ਘਰੋਂ ਆਈ ਆ। ਤੋਰ ਕੇ ਦਿਖਾ ਦੀ ਬਾਈ। ਪਹਿਲਾ ਸੂਆ ਸੂਈ ਹੋਈ ਆ, ਦੂਜੇ ਸੂਏ ਵਾਸਤੇ 4.5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ, ਬਾਡੀ ਸਟਰਕਚਰ ਦੀ ਚੰਗੀ ਆ, ਬਰੀਡ ਵਾਈਜ਼ ਕਰਮ ਵਾਲੀ ਚੰਗੀ ਆ।
ਉਹਨਾਂ ਨੂੰ ਬਈ।
ਜਿਹੜਾ ਅੱਜ ਦਾ ਦੁੱਧ ਆ ਬਾਈ ਕਹਿੰਦਾ ਕਿਲੋ ਤੋਂ 1.5 ਕਿਲੋ ਆ, ਸੇਵਾ ਨਾਲ ਵੱਧ ਜੂ ਬਾਈ, ਸੇਵਾ ਹੋ ਗਈ ਵੱਧ ਜੂ।
ਹਾਂ ਬਾਈ, ਵੱਧ ਜੂ।
HF ਕਰਮ ਵਾਲੀਆਂ ਨੂੰ ਵਧਣ ਨੂੰ ਦੁੱਧ ਕੋਈ ਵੱਡੀ ਗੱਲ ਨਹੀਂ, ਸੇਵਾ ਵਧਾ ਦੋ, ਇਹ ਕਰਮ ਵਾਲੀਆਂ ਵਧ ਹੀ ਜਾਂਦੀਆਂ ਹੁੰਦਾ। ਤੇ ਹਾਈਟ ਚੈੱਕ ਕਰੋ ਬਾਈ, ਵੱਛੀ ਦੀ ਹਾਈਟ ਤੁਸੀਂ ਚੈੱਕ ਕਰੋ, 5.5 ਫੁੱਟ ਦੇ ਆਸ-ਪਾਸ ਹਾਈਟ ਆ ਜੀ, ਪੂਰੀ ਫਾਰਮ ਵਾਲੀ ਸੋਹਣੀ ਵੱਛੀ ਆ।
ਕੱਦ ਵੇਖੋ ਬਾਈ।
ਕਿਸੇ ਘੱਟ ਸੇਵਾ ਗੌਰ ਵਾਲੇ ਵੀਰ ਕੋਲ ਸੀ, ਤਾਂ ਕਰਕੇ ਦੁੱਧੋਂ ਕਿਲੋ 1.5 ਕਿਲੋ ਦੁੱਧ ਹੀ ਆ। ਬਾਕੀ ਥਣਾਂ ਦੇ ਸਾਈਜ਼ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀਂ ਚਵਾਈ ਵਾਲੇ। ਬਾ ਕੋਈ ਨਹੀਂ ਬਾਈ, ਖੜੀ ਰਹਿਣ ਦੇ।
ਕੋਈ ਨੀ, ਕੋਈ ਨੀ।
ਮੁੱਲ ਬਾਈ ਇਹਦਾ?
ਮੁੱਲ ਇਹਦਾ 35,000।
ਹੋ ਜੂ ਮਾਣ ਤਾਣ ਜੀ?
ਹਾਂ, ਥੋੜਾ ਬਹੁਤਾ ਹੀ ਆਪਾਂ ਤੁਹਾਨੂੰ ਦੱਸਿਆ ਹੀ ਆ ਹਨਾ।
ਫਿਕਸ ਮੁੱਲ ਹੀ ਆ, ਸਹੀ ਗੱਲ ਆ ਜੀ।
ਹਾਂ ਹਾਂ, ਹੁਣ ਵੈੜ ਦੇਖੋ ਤੁਸੀਂ, ਥਣ ਥੁਣ ਦੇਖੋ।
35,000 ਰੁਪਿਆ ਬਾਈ ਮੁੱਲ ਕਰਦੇ ਆ। ਬਾਕੀ ਵੈੜ ਦੀ ਜਿਵੇਂ ਬਾਈ ਖੁੱਲੀ ਛੱਡੀ ਹੋਵੇ, ਜਮਾਂ ਫਾਰਮ ਵਾਲੀ ਵੱਛੀ ਆ, ਹੈ ਵੀ ਫਾਰਮ ਵਾਲੀ, ਬਰੀਡ ਬਹੁਤ ਆ ਜੀ।
ਹਾਂ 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 ਬਾਈ।
ਤੇ ਪਰ ਦੁੱਧ ਤੁਸੀਂ ਗਾਂ ਵਾਲੇ ਸੂਏ ਚੰਗਾ ਲੈ ਸਕਦੇ ਆ, ਕਿਉਂਕਿ ਬਰੀਡ ਦਾ ਅੰਤ ਕੋਈ ਨਹੀਂ। ਹਾਣ ਨਵਾਂ, ਦੂਜਾ ਸੂਆ ਸੂਣਾ ਤੇ ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਝੋਲੀ ਬਹੁਤ ਚੰਗੀ ਆ, ਜਿਹਨੂੰ ਜਚੂਗੀ 35,000 ਚੋਂ ਮਾਣ ਤਾਣ ਹੋ ਜਾਊਗਾ। ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਜੀ। ਧੰਨਵਾਦ ਜੀ।